ਜੈ ਭੀਮ, ਜੈ ਭਾਰਤ। ਮੈਂ ਸੋਮ ਸਹੋਤਾ, ਤੁਸੀਂ ਵੇਖ ਰਹੇ ਹੋ YouTube channel POSU-NAMA, POSU-NAMA ਯਾਨੀ ਕਿ power of social unity. POSU-NAMA YouTube channel the team ਅੱਜ ਡੇਰਾ ਬਾਬਾ ਬ੍ਰਹਮ ਦਾਸ ਜੀ ਫਿਲੌਰ ਵਿਖੇ ਪਹੁੰਚੀ ਹੈ ਔਰ ਮੇਰੇ ਨਾਲ ਇੱਕ ਬਹੁਤ ਹੀ ਅ, ਪਿਆਰੇ ਵੀਰ ਨੇ, ਜਿਨ੍ਹਾਂ ਨੇ ਬਾਬਾ ਸਾਹਿਬ ਦੇ ਮਿਸ਼ਨ ਨੂੰ ਲੈ ਕੇ ਕਿਤਾਬਾਂ ਦੇ ਜ਼ਰੀਏ ਲੋਕਾਂ ਨੂੰ ਜਾਗਰੂਕ ਕਰਨ ਦੀ ਕੋਸ਼ਿਸ਼ ਕੀਤੀ ਹੈ ਔਰ ਉਹਨਾਂ ਨਾਲ ਕਰਦੇ ਹਾਂ ਗੱਲਬਾਤ। ਵੀਰ ਜੀ, ਸਭ ਤੋਂ ਪਹਿਲਾਂ ਦੱਸੋ ਤੁਹਾਡਾ ਨਾਮ ਕੀ?
ਮੇਰਾ ਨਾਮ ਦਲਵਿੰਦਰ ਕੁਮਾਰ ਹੈ ਜੀ, ਦਲਵਿੰਦਰ ਕੁਮਾਰ ਜੀ।
ਦਲਵਿੰਦਰ ਜੀ, ਕਦੋਂ ਤੋਂ ਤੁਸੀਂ ਮਿਸ਼ਨ ਦੇ ਨਾਲ ਜੁੜੇ ਹੋ ਸਰ?
ਮੈਂ ਤਾਂ ਤਕਰੀਬਨ ਜੀ ਸੋਲਾਂ ਸਤਾਰਾਂ ਸਾਲ ਦੀ ਮੇਰੀ ਆਰਜ਼ੂ ਸੀ ਜਦ ਦਾ ਮੈਂ ਇਸ ਪਾਸੇ ਨੂੰ ਜੁੜਿਆ ਜੀ।
ਬਾਬਾ ਸਾਹਿਬ ਦੇ ਮਤਲਬ ਉਸ ਪੂਰੇ ਮਿਸ਼ਨ ਤੋਂ ਪ੍ਰਭਾਵਿਤ ਕਾਫੀ ਹੋ ਤੁਸੀਂ?
ਹਾਂਜੀ, ਬਾਬਾ ਸਾਹਿਬ ਦੇ ਮਿਸ਼ਨ ਤੋਂ ਮੈਂ ਪ੍ਰਭਾਵਿਤ ਜਿੰਨਾ ਹੈਗਾ ਜ਼ਿਆਦਾ ਮੈਂ ਸਰਵਿਸ ਕਰ ਬਾਬਾ ਬ੍ਰਹਮ ਦਾਸ ਜੀ ਦੇ ਜਾਂ ਸਰਵਿਸ ਕਰ ਬਾਬਾ ਰੂਣਾ ਰਾਮ ਜੀ ਦੇ, ਜਿਹੜੇ ਉਹਨਾਂ ਨੇ ਸਾਨੂੰ ਗਿਆਨ ਦਿੱਤਾ, ਜਿਹੜਾ ਉਹਨਾਂ ਨੇ ਮਤਲਬ ਗਰੀਬਾਂ ਦੀ ਬਾਂਹ ਫੜੀ ਆ, ਜਾਂ ਡਾਕਟਰ ਅੰਬੇਦਕਰ ਸਾਹਿਬ ਨਾਲ ਉਹਨਾਂ ਜਾ ਕੇ ਮੁਲਾਕਾਤ ਕੀਤੀਆਂ, ਕਈ ਮੁਲਾਕਾਤ ਕੀਤੀਆਂ, ਪਰ ਇਹ ਸੁਨਹਿਰੀ ਮੁਲਾਕਾਤ ਜਿਹੜੀ ਅਸੀਂ ਲਿਖੀ ਆ ਛੱਬੀ ਨਵੰਬਰ ਛੱਬੀ ਮਾਰਚ ਉੱਨੀ ਸੌ ਸੰਤਾਲੀ ਨੂੰ ਦਿੱਲੀ ਦੇ ਵਿੱਚ ਕੀਤੀ ਸੀ ਸਰਵਿਸ ਸਰਕਾਰ ਨੇ, ਜਦ ਕਿ ਇਹ ਸਿਰਫ ਗਰੀਬਾਂ ਦੀ ਮਤਲਬ ਇੱਕ ਉਹਨਾਂ ਨੂੰ ਚੱਕਣ ਦੇ ਵਾਸਤੇ, ਉਹਨਾਂ ਨੂੰ ਇਨਸਾਫ ਦੇਣ ਦੇ ਵਾਸਤੇ ਤੇ ਜਾਣੀ ਗਰੀਬਾਂ ਦਾ ਮਤਲਬ ਆਧਾਰ ਕਰਨ ਦੇ ਵਾਸਤੇ ਬਾਬਾ ਸਾਹਿਬ ਦੇ ਨਾਲ ਉਹਨਾਂ ਨੇ ਇਹ ਜਾ ਕੇ ਗੱਲਬਾਤ ਕੀਤੀ ਸੀ।
ਹੂੰ ਕੀ ਬਾਤ। ਹੂੰ ਜੀ ਹੂੰ
ਔਰ ਬਾਬਾ ਸਾਹਿਬ ਜੀ ਸਾਡੇ ਸਰਵਿਸਕਾਰ ਬਾਬਾ ਬ੍ਰਹਮ ਦਾਸ ਜੀ ਦੀਆਂ ਜਿਹੜੇ ਬਚਨ ਸੀ ਉਹ ਸਰਵਣ ਕਰਕੇ ਕਾਫੀ ਪ੍ਰਭਾਵਿਤ ਹੋਏ।
ਹੂੰ ਹੂੰ
ਜਾਣੀ ਉਹਨਾਂ ਨੇ ਇੱਥੇ ਤੱਕ ਕਹਿ ਦਿੱਤਾ ਵੀ ਮੈਨੂੰ ਅੱਜ ਇੱਕ ਐਸੇ ਰਹਿਬਰ ਮਿਲ ਗਿਆ ਵੀ ਮੈਨੂੰ ਹੁਣ ਕਹਿੰਦੇ ਹੌਸਲਾ ਹੋ ਗਿਆ ਵੀ ਮੇਰੀ ਪਿੱਠ ਦੇ ਪਿੱਛੇ ਕੋਈ ਹੈ।
ਹੈ, ਕੀ ਬਾਤ।
ਇਸ ਤੋਂ ਬਾਅਦ ਉਹਨਾਂ ਨੇ ਕਾਫੀ ਜਾਣੀ ਮਹਾਂਪੁਰਸ਼ਾਂ ਦੀ ਇੰਨੀ ਇੱਜ਼ਤ ਕੀਤੀ, ਜਾਣੀ ਇੰਨਾ ਉਹਨਾਂ ਤੇ ਮਤਲਬ ਉਹ ਧੱਜ ਗਏ ਸੀ। ਉਹ ਕਹਿੰਦੇ ਸੀ ਵੀ ਤੁਸੀਂ ਸਾਡੇ ਲਈ ਖੁਦਾ ਆ, ਜਾਣੀ ਮੇਰੇ ਵਾਸਤੇ ਕਹਿੰਦੇ ਅੱਜ ਘਰ ਦੇ ਵਿੱਚ ਇਹ ਮੈਨੂੰ ਪਤਾ ਲੱਗਦਾ ਵੀ ਰਵਿਦਾਸ ਮਹਾਰਾਜ ਜੀ ਚੱਲ ਕੇ ਆ ਗਏ, ਸਤਿਗੁਰੂ ਰਵਿਦਾਸ ਮਹਾਰਾਜ ਜੀ ਸੋ ਉਹਨਾਂ ਨੇ ਫਿਰ ਉੱਥੇ ਜਿਹੜੇ ਬਚਨ ਬਿਲਾਸ ਕੀਤੇ, ਉਹ ਅਸੀਂ ਜਿਹੜੀ ਸੁਨਹਿਰੀ ਮੁਲਾਕਾਤ ਜਿਹੜੀ ਸਾਡੀ ਬੁੱਕ ਹੈਗੀ ਆ, ਇਹ ਡੇਰਾ ਬਾਬਾ ਬ੍ਰਹਮ ਦਾਸ ਜੀ, ਆਹ ਬੁੱਕ ਜਿਹੜੀ ਹੈਗੀ ਆ, ਇਹਦੇ ਵਿੱਚ ਜਿੰਨੀ ਕੁ ਸਾਨੂੰ ਸਮਰੱਥਾ ਬਖਸ਼ੀ ਆ, ਅਸੀਂ ਉਹ ਇਹਦੇ ਵਿੱਚ ਲਿਖਣ ਦੀ ਕੋਸ਼ਿਸ਼ ਕੀਤੀ ਆ।
ਬਹੁਤ ਅੱਛਾ, ਬਹੁਤ ਅੱਛਾ। ਜੀ। ਹੂੰ ਜੀ।
ਔਰ ਜਿਹੜਾ ਕਿ ਸਾਡੇ ਜਿਹੜੇ ਇਹ ਗਰੀਬ ਕੌਮ ਹੈਗੀ ਆ ਜਾਂ ਸਾਡੇ ਪੜ੍ਹੇ ਲਿਖੇ ਨੌਜਵਾਨ ਹੈਗੇ, ਉਹਨਾਂ ਨੂੰ ਪਤਾ ਲੱਗੇ ਵੀ ਸਾਡੇ ਕੌਮੀ ਰਹਿਬਰ ਇਦਾਂ ਦੇ ਆ ਚੁੱਕੇ ਆ।
ਹੂੰ ਹੂੰ ਪੜ੍ਹੇ ਲਿਖੇ ਮਤਲਬ ਜੋ ਸਮਾਜ ਲਈ ਸੋਚਣ ਜਾਂ ਸਿਰਫ ਆਪਣੀਆਂ ਜੇਬਾਂ ਬਾਰੇ ਸੋਚਣ?
ਦੇਖੋ ਜੀ, ਜੇ ਸਮਾਜ ਲਈ ਸੋਚਣਗੇ ਤਾਂ ਉਹ ਵੀ ਡਾਕਟਰ ਅੰਬੇਡਕਰ ਪਰ ਚਮਕ ਸਕਦੇ ਆ।
ਹੂੰ
ਉਹਨਾਂ ਦੇ ਵਿੱਚ ਵੀ ਜੇ ਉਹ ਜਜ਼ਬਾ ਹੋਊਗਾ ਤਾਂ ਉਹਨਾਂ ਦਾ ਕਾਫੀ ਯਾਨੀ ਇੱਥੇ ਦੁਨੀਆ ਦੇ ਵਿੱਚ ਨਾਂ ਮਤਲਬ ਹੋਊਗਾ।
ਹੂੰ
ਜੇ ਉਹ ਆਪਣੇ ਵਾਸਤੇ ਸੋਚਣਗੇ ਫੇਰ ਤਾਂ ਉਹ ਸਾਡੀ ਅਸੀਂ ਕੌਮ ਦੇ ਉਹਨਾਂ ਨੂੰ ਗਦਾਰੇ ਕਹਾਂਗੇ।
ਬਿਲਕੁਲ ਬਿਲਕੁਲ।
ਤੇ ਜਿਹੜਾ ਸਰਕਾਰਾਂ ਨੇ ਸਾਡੀਆਂ ਨੇ ਸਾਨੂੰ ਮਤਲਬ ਬਖਸ਼ਿਸ਼ ਕੀਤੀ ਆ, ਜੋ ਕੁਛ ਉਹਨੇ ਐਡੀ ਕੁਰਬਾਨੀ ਕੀਤੀ ਆ ਮਹਾਂਪੁਰਸ਼ਾਂ ਨੇ, ਡਾਕਟਰ ਅੰਬੇਦਕਰ ਸਾਹਿਬ ਨੇ ਜਾਂ ਸਾਡੇ ਹੋਰ ਬਜ਼ੁਰਗਾਂ ਨੇ ਕੀਤੀ ਆ, ਅਸੀਂ ਉਹਨਾਂ ਦੀ ਨੀਤੀ ਨੂੰ ਅਪਣਾ ਕੇ ਜੇ ਚੱਲੀਏ ਤਾਂ ਫੇਰ ਤਾਂ ਸਾਡਾ ਜਿਹੜਾ ਜਿਹੜੀ ਜ਼ਿੰਦਗੀ ਹੈਗੀ ਸਵਰਗ ਆ। ਜੇ ਮਤਲਬ ਅਸੀਂ ਉਹਨਾਂ ਦੀਆਂ ਗੱਲਾਂ ਨੂੰ ਭੁੱਲ ਜਾਂਦੇ ਹਾਂ, ਅਸੀਂ ਮਤਲਬ ਸ਼ਕਲ ਹੋਰ ਆ, ਅੰਦਰੋਂ ਮਤਲਬ ਅਸੀਂ ਚਿਹਰਾ ਹੋਰ ਆ, ਤਾਂ ਫਿਰ ਤਾਂ ਗੱਲ ਤਦੇ ਨਹੀਂ ਬਣਦੀ। ਇਸ ਕਰਕੇ
ਕਰਨੀ ਤੇ ਕਥਨੀ ਵਿੱਚ ਅੰਤਰ ਜੀ।
ਅੰਤਰ ਹੈ ਜੀ ਕਰਨ ਦੇ ਵਿੱਚ ਤੇ ਕਹਿਣ ਦੇ ਵਿੱਚ ਬਹੁਤ ਫਰਕ ਹੈ ਜੀ। ਜੇ ਆਪਾਂ ਸੱਚਾਈ ਨੂੰ ਲੈ ਕੇ ਚੱਲੀਏ, ਜਿਹੜਾ ਸੱਚ ਵਾ, ਸੱਚ ਦੇ ਵਿੱਚ ਇਹ ਸਭ ਕੁਝ ਆ। ਸਾਨੂੰ ਤੇ ਇਹ ਦੱਸਿਆ ਵੀ ਸੱਚੇ ਹੀ ਪਰਮਾਤਮਾ ਹੈ, ਸੱਚੇ ਹੀ ਸਤਿਗੁਰ ਹੈ, ਸੱਚ ਦੇ ਨਾਲ ਹੀ ਮਤਲਬ ਸੰਸਾਰ ਖੜਾ। ਜੇ ਹੁਣ ਸੱਚ ਤੋਂ ਆਪਾਂ ਮਤਲਬ ਸ਼ੋਅ ਅਸੀਂ ਕਰਦੇ ਹਾਂ ਅਸੀਂ ਸੱਚੇ ਆ ਤੇ ਵਿੱਚੋਂ ਅਸੀਂ ਝੂਠੇ ਆ, ਨਰੋਲ, ਤੇ ਉਹਦੇ ਨਾਲ ਫਿਰ ਜਿਹੜੀ ਸਾਡੀ ਕੌਮ ਪਿੱਛੇ ਗਿਰ ਰਹੀ ਆ।
ਬਹੁਤ ਬਹੁਤ ਖੂਬ। ਨਹੀਂ, ਇੱਕ ਤੁਸੀਂ ਸੁਣਿਆ ਹੋਣਾ, मुझे तो अपनों ने लूटा गैरों में कहाँ दम था, मेरी कश्ती वहां डूबी जहां पानी का।
ਹਾਂਜੀ, ਜਹਾਂ ਪਾਣੀ ਵੀ ਕਮ ਥਾ।
ਕੀ ਲੱਗ ਰਿਹਾ ਕਿ ਜਿਹੜੇ ਚੁਣੇ ਹੋਏ ਸਮਾਜ ਦੇ ਆਪਣੇ ਨੇ, ਸੜਸਠ ਦੇ ਕਰੀਬ ਉਹ ਲੋਕ ਨੇ ਜਿਨ੍ਹਾਂ ਨੂੰ ਆਪਾਂ ਚੁਣ ਕੇ ਭੇਜਿਆ ਹੈ, ਅੱਜ ਉਹ ਕੌਮ ਦੇ ਨਾਲ ਗੱਦਾਰੀ ਕਰਦੇ ਨਜ਼ਰ ਆ ਰਹੇ ਨੇ ਜਾਂ ਕੌਮ ਦੇ ਨਾਲ ਖੜੇ ਨੇ?
ਹਾਂਜੀ, ਨਹੀਂ, ਸਾਰੇ ਤਾਂ ਨਹੀਂ ਇਦਾਂ ਦੇ ਹੈ ਜੀ, ਵਿੱਚ ਵਧੀਆ ਵੀ ਬੰਦੇ ਬਹੁਤ ਆ ਜਿਨ੍ਹਾਂ ਨੇ ਮਤਲਬ ਸਮਾਜ ਨੂੰ ਅੱਗੇ ਚੱਕਣ ਦੀ ਕੋਸ਼ਿਸ਼ ਕੀਤੀ ਆ।
ਹੂੰ
ਕੁਛ ਵਿੱਚ ਜਿੱਦਾਂ ਕਹਿ ਲਓ ਭਈ ਥੋੜਾ ਬਾਹਲਾ ਜਿੱਦਾਂ ਮਤਲਬ ਹੁੰਦਾ ਹੀ ਆ, ਉਹ ਗੱਲ ਹੈ ਜੀ। ਬਾਕੀ ਸਾਰੇ ਨਹੀਂ ਮਾੜੇ ਹੈਗੇ, ਸਾਰੇ ਬਹੁਤ ਵਧੀਆ ਬੰਦੇ ਆ ਜਿਨ੍ਹਾਂ ਨੇ ਸਾਡਾ ਮਤਲਬ ਅੱਗੇ ਲਗਾਏ ਆ ਕੌਮ ਨੂੰ ਜਾਂ ਗਰੀਬਾਂ ਨੂੰ ਜਾਂ ਮਤਲਬ ਹੋਰ ਚੰਗੀ ਸੋਚ ਰੱਖਦੇ ਆ, ਤੇ ਉਹਨੇ ਵਧੀਆ ਵੀ ਕੰਮ ਕੀਤੇ ਆ ਜੀ।
ਸੋ ਬਹੁਤ ਬਹੁਤ ਮਿਹਰਬਾਨੀ ਮੇਰੇ ਵੀਰ, ਤੁਸੀਂ ਅੱਜ ਵਕਤ ਦਿੱਤਾ POSU-NAMA ਨੂੰ, ਬਹੁਤ ਬਹੁਤ ਧੰਨਵਾਦ।
ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜੀ। ਅਸੀਂ ਕਰਦੇ ਹਾਂ ਡੇਰੇ ਵੱਲੋਂ ਸਰਕਾਰ ਚਿਸ਼ਤੀ ਸਾਹਿਬ ਦੀ ਸਰਕਾਰ ਸਤਿਗੁਰੂ ਬਾਬਾ ਯਸ਼ਪਾਲ ਜੀ ਮਹਾਰਾਜ ਗੱਦੀ ਤੇ ਬਿਰਾਜਮਾਨ ਆ, ਉਹਨਾਂ ਦੇ ਆਸਰੇ ਸਾਰੇ ਨਾਲ ਉਹ ਵੀ ਅੱਗੇ ਬਹੁਤ ਮਤਲਬ ਦੁਖੀਆਂ ਗਰੀਬਾਂ ਬਾਰੇ ਉਹਨਾਂ ਦੇ ਵਿਚਾਰ ਔਰ ਸੋਚ ਬਹੁਤ ਅੱਛੀ ਆ, ਜਿਨ੍ਹਾਂ ਨੇ ਕਿ ਮਤਲਬ ਸਾਡੀ ਕੌਮ ਜਿਹੜੀ ਆ ਉਹਦੀ ਬਾਂਹ ਫੜੀ ਆ, ਤੇ ਉਹਨਾਂ ਵੱਲੋਂ ਵੀ ਬੜਿਆਂ ਸਰਕਾਰਾਂ ਵੱਲੋਂ ਵੀ ਅਸੀਂ ਤੁਹਾਡਾ ਬਹੁਤ ਧੰਨਵਾਦ ਕਰਦੇ ਹਾਂ।
ਸੋ ਦਿਲਵਿੰਦਰ ਜੀ ਇਸ ਸਮੇਂ ਮੇਰੇ ਨਾਲ ਸਨ, ਜਿਨ੍ਹਾਂ ਨੇ ਬਹੁਤ ਡਿਟੇਲ ਦੇ ਵਿੱਚ ਜਾਣਕਾਰੀ ਦਿੱਤੀ ਹੈ ਇਸ ਡੇਰੇ ਦੇ ਪ੍ਰਤੀ ਔਰ ਬਾਬਾ ਸਾਹਿਬ ਦੀਆਂ ਜਿੰਨੀਆਂ ਵੀ ਮੁਲਾਕਾਤਾਂ ਰਹਿਬਰਾਂ ਦੇ ਨਾਲ ਹੋਈਆਂ ਨੇ ਉਹਨਾਂ ਦੇ ਦੇ ਸੰਬੰਧ ਵਿੱਚ ਇਹਨਾਂ ਨੇ ਖੂਬ ਜਾਣਕਾਰੀ ਦਿੱਤੀ ਹੈ ਔਰ ਇੰਨੇ ਖੂਬਸੂਰਤ ਸ਼ਬਦਾਂ ਵਿੱਚ ਗੱਲਬਾਤ ਕੀਤੀ ਹੈ ਕਿ ਮੇਰੇ ਕੋਲ ਸ਼ਬਦ ਨਹੀਂ ਹੈ ਇਹਨਾਂ ਦਾ ਧੰਨਵਾਦ ਕਰਨ ਲਈ। ਸੋ ਬਹੁਤ ਅੱਛਾ ਲੱਗਾ। ਸੋ ਤੋਂ ਤੁਹਾਨੂੰ ਕਿਸ ਤਰ੍ਹਾਂ ਦਾ ਸਾਡਾ ਇਹ ਐਪੀਸੋਡ ਲੱਗਾ, ਫੀਡਬੈਕ ਜ਼ਰੂਰ ਦੇਣੀ ਹੈ।
ਜੋ ਸਾਡੇ ਬ੍ਰਦਰ ਦਿਲਵਿੰਦਰ ਜੀ ਨੇ ਕਿਹਾ ਬਹੁਤ ਅੱਛਾ ਲੱਗਾ, ਕਿਉਂਕਿ ਜੋ ਡੇਰੇ ਦੀ ਮਹਿਮਾ ਆ ਉਹ ਸ਼ਰਧਾਲੂਆਂ ਤੋਂ ਹੀ ਪਤਾ ਲੱਗਦੀ ਹੈ, ਕਿਉਂਕਿ ਬਾਬਾ ਸਾਹਿਬ ਦੇ ਜਿਹੜੇ ਬੋਲ ਜਿੱਦਾਂ ਇਹਨਾਂ ਨੇ ਕਿਹਾ ਬਹੁਤ ਵੱਡੀ ਗੱਲ ਆ। ਸੋ ਜਿਹੜੀ ਸੰਗਤ ਡੇਰੇ ਦੇ ਨਾਲ ਜੁੜੀ ਹੋਈ ਹੈ, ਜੋ ਸੰਤਾਂ ਦੇ ਪ੍ਰਵਚਨ ਆ ਉਹਨਾਂ ਦੇ ਉੱਤੇ ਚੱਲ ਕੇ ਬਹੁਤ ਕੁਝ ਕਰ ਸਕਦੇ ਹਾਂ ਆਪਾਂ। ਡੇਰਿਆਂ ਦੇ ਵਿੱਚ ਹੀ ਸੰਗਤ ਜੁੜੀ ਹੋਈ ਹੈ, ਡੇਰੇ ਤੋਂ ਵੀ ਸਹੀ ਦਿਸ਼ਾ ਮਿਲੇ ਔਰ ਸੰਗਤ ਵੀ ਜਿਹੜੀ ਹੈ ਉਹ ਦਿਸ਼ਾ ਲੈ ਕੇ ਅੱਗੇ ਲੋਕਾਂ ਦੇ ਵਿੱਚ ਜਾ ਕੇ ਵਿਚਰੇ ਤਾਂ ਹੀ ਫਾਇਦਾ ਹੈ। ਕਿਉਂਕਿ ਜਿਵੇਂ ਕਿ ਦਿਲਵਿੰਦਰ ਜੀ ਨੇ ਕਿਹਾ ਕਿ ਚੰਗੇ ਵੀ ਹੈ, ਪਰ ਮੈਨੂੰ ਲੱਗਦਾ ਕਿ ਮਾੜੇ ਜ਼ਿਆਦਾ ਆ, ਚੰਗੇ ਘੱਟ ਆ। ਇਸੇ ਕਰਕੇ ਬਾਬਾ ਸਾਹਿਬ ਨੂੰ ਉੱਨੀ ਸੌ ਪਚਵੰਜਾ ਦੇ ਵਿੱਚ ਹੀ ਕਹਿਣਾ ਪੈ ਗਿਆ ਸੀ ਕਿ ਇਹ ਦਲਾਲ ਪੈਦਾ ਹੋ ਗਏ ਆ, ਪੋਲੀਟੀਕਲ ਰਿਜ਼ਰਵੇਸ਼ਨ ਬੰਦ ਕਰ ਦਿਓ। ਜਿਹੜੀ ਪੋਲੀਟੀਕਲ ਰਿਜ਼ਰਵੇਸ਼ਨ ਦੇ ਕਰਕੇ ਅਸੀਂ ਬਹੁਤ ਜ਼ਿਆਦਾ ਪਿੱਛੇ ਚਲੇ ਗਏ ਹਾਂ, ਕਿਉਂਕਿ ਲੀਡਰ ਜਿਹੜੇ ਆਪਣੀਆਂ ਆਪਣੀਆਂ ਪਾਰਟੀਆਂ ਦੇ ਜਾ ਕੇ ਮੈਕਸੀਮਮ ਸੀਰੀ ਬਣ ਗਏ।
ਬਹੁਤ
ਸਮਾਜ ਦੇ ਲਈ ਆਜ਼ਾਦੀ ਨਾਲ ਨਹੀਂ ਬੋਲ ਸਕਦੇ ਜਿਵੇਂ ਬਾਬਾ ਸਾਹਿਬ ਨੇ ਕੁਰਸੀ ਨੂੰ ਲੱਤ ਮਾਰੀ ਸੀ।
ਆਹਾ,
ਇੰਨੀ ਜੁਰਤ ਰੱਖਣ ਦੀ ਲੋੜ ਆ ਅੱਜ ਦੀ ਡੇਟ ਦੇ ਵਿੱਚ, ਤਾਂ ਜਾ ਕੇ ਸਮਾਜ ਦਾ ਕੁਝ ਬਣਨਾ। ਅਦਰਵਾਈਜ਼ ਇਹ ਨਹੀਂ ਕਿ ਹਾਂ ਜੀ ਉਹ ਮੇਰੀ ਤਾਂ ਚੱਲੀ ਨਹੀਂ, ਸਰਕਾਰ ਨੇ ਸੁਣਦੀ ਨਹੀਂ, ਹੁਣ ਕੀ ਕਰੀਏ ਜੀ।
ਕੁਰਸੀਆਂ ਦਾ ਡਰ ਹੈ ਉਹਨਾਂ ਲੋਕਾਂ ਨੂੰ।
ਹੋਰ ਕਾਹਦਾ ਡਰ ਹੁੰਦਾ? ਹੋਰ ਸੋਤਾ ਜੀ ਡਰ ਕਾਹਦਾ? ਮੌਤ ਨੂੰ ਜੱਫਾ ਪਾਉਣਾ ਹੁੰਦਾ ਮਿਸ਼ਨ ਦਾ। ਮਿਸ਼ਨ ਦਾ ਮਤਲਬ ਹੀ ਮੌਤ ਨੂੰ ਜੱਫਾ ਪਾਉਣਾ ਆ। ਬਾਬਾ ਸਾਹਿਬ ਨੇ, ਜੇ ਆਪਾਂ ਗੱਲ ਕਰਦੇ ਹਾਂ ਬਾਬਾ ਸਾਹਿਬ ਦੀ, ਗੱਲਾਂ ਹੀ ਆਪਾਂ ਕਰਨ ਜੋਗੇ ਆ ਕਿ ਸਟੇਜਾਂ ਦੇ ਉੱਤੇ ਵੀ ਬਾਬਾ ਸਾਹਿਬ ਨੇ ਬੱਚੇ ਕੁਰਬਾਨ ਕਰਤੇ, ਆ ਕਰਤੇ।
ਹੂੰ, ਬਹੁਤ।
ਅਸੀਂ ਆਪਣੇ ਆਪ ਦੇ ਅੰਦਰ ਕਿਉਂ ਨਹੀਂ ਦੇਖਦੇ ਅਸੀਂ ਕੀ ਕੀਤਾ ਸਮਾਜ ਲਈ, ਜਾਂ ਸਾਡੇ 'ਚ ਕਿਹੜਾ ਦੁੱਖ ਦਰਦ ਆ, ਅਸੀਂ ਕਿਉਂ ਅੰਦਰ ਬੈਠੇ ਆ?
ਅਸੀਂ ਕੀ ਕੀਤਾ ਸਮਾਜ?
ਰਿਟਾਇਰ ਹੋ ਕੇ ਵੀ ਬੈਠੇ ਆ। ਪਹਿਲਾਂ ਨੌਕਰੀਆਂ ਕਰਦੇ ਸੀ, ਉਦੋਂ ਤਾਂ ਮਜਬੂਰੀ ਹੋਊਗੀ ਕੋਈ, ਅੱਜ ਕਿਉਂ ਬੈਠੇ ਆ ਅੰਦਰ ਅੰਦਰਾਂ ਦੇ ਵਿੱਚ? ਤੇ ਜੇ ਕਿਤੇ ਕੋਈ ਮਿਸ਼ਨ ਲੱਗਦਾ ਉਹਦੇ ਤੇ ਆਪਾਂ ਗੱਲ ਹੀ ਨਹੀਂ ਕਰਨਾ ਚਾਹੁੰਦੇ। ਕਿਉਂ ਨਹੀਂ ਗੱਲ ਕਰਨਾ ਚਾਹੁੰਦੇ? ਕੁਝ ਦੇਣਾ ਨਾ ਪੈ ਜਾਵੇ। ਨਾ ਅਸੀਂ ਪੈਸੇ ਦੇ ਨਾਲ ਮਦਦ ਕਰਨ ਲਈ ਤਿਆਰ ਹਾਂ, ਨਾ ਅਸੀਂ ਟਾਈਮ ਦੇਣ ਲਈ ਤਿਆਰ ਹਾਂ। ਤੇ ਫਿਰ ਬਾਬਾ ਸਾਹਿਬ ਦੇ ਜਿਹੜੇ ਉਲਾਂਭੇ ਆ ਉਹ ਐਵੇਂ ਨਹੀਂ, ਉਹ ਉਲਾਂਭੇ ਬਿਲਕੁਲ ਠੀਕ ਆ।
ਨਹੀਂ, ਤੁਸੀਂ ਲੋਕਾਂ ਨੂੰ ਕਹਿ ਰਹੇ ਹੋ ਰਿਟਾਇਰਮੈਂਟ ਤੋਂ ਬਾਅਦ ਅੰਦਰ ਵੜ ਗਏ, ਤੁਸੀਂ ਵੀ ਰਿਟਾਇਰ ਹੋ ਗਏ ਹੋ, ਮਤਲਬ ਤੁਹਾਨੂੰ ਇਹੋ ਜਿਹੀ ਕਿਹੜੀ ਚੇਟਕ ਲੱਗ ਗਈ ਕਿ ਤੁਸੀਂ ਰਾਤ ਤੁਹਾਡੀ ਕਿਤੇ ਹੁੰਦੀ ਹੈ, ਦਿਨ ਕਿਤੇ ਹੁੰਦਾ, ਦੁਪਹਿਰ ਇੱਕ ਉੱਚ ਅਹੁਦੇ ਤੋਂ ਇੱਕ ਚੀਫ, ਡਿਪਟੀ ਚੀਫ ਦੇ ਤੌਰ ਤੇ ਤੁਸੀਂ ਰਿਟਾਇਰ ਹੋ ਰਹੇ ਹੋ, ਮਤਲਬ ਤੁਸੀਂ ਕਿਉਂ ਨਹੀਂ ਘਰ ਬੈਠ ਜਾਂਦੇ ਫਿਰ?
ਇਹ ਗੁਰੂਆਂ ਦੀ ਕਿਰਪਾ ਹੁੰਦੀ ਹੈ।
ਕਿਆ ਬਾਤ,
ਜੇ ਬੰਦਾ ਕਹੇ ਨਾ ਮੈਂ ਕੁਝ ਕਰ ਸਕਦਾ, ਕੁਝ ਨਹੀਂ ਕਰ ਸਕਦਾ। ਨਾ ਹਮ ਕੀਆ ਨਾ ਕਰੇਂਗੇ ਨਾ ਕਰ ਸਕੇ ਸਰੀਰ, ਕਿਆ ਜਾਣੋ ਕਿਆ ਹਰ ਕੇ ਆਪ ਹੈ। ਕਬੀਰ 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 ਸਾਹਿਬ ਕਹਿ ਰਹੇ ਹੈ, ਸਤਿਗੁਰ ਰਵਿਦਾਸ ਮਹਾਰਾਜ ਜੀ ਕਹਿ ਰਹੇ ਹੈ, ਤੁਮ ਜਾਣਤ ਮੈਂ ਕੁਛ ਨਹੀਂ ਭਵ ਖੰਡਨ, ਸਗਲ ਜੀ ਸ਼ਰਨਾਗਤੀ ਪ੍ਰਭ ਪੂਰਨ ਕਾਮ।
ਬਹੁਤ।
ਇਹ ਸੋਤਾ ਸਾਹਿਬ ਬੰਦਾ ਨਹੀਂ ਕੁਝ ਵੀ ਕਰ ਸਕਦਾ ਜਦੋਂ ਉਹਦੀ ਕਿਰਪਾ ਹੁੰਦੀ ਹੈ। ਕਿੰਨੇ ਡੇਰੇ ਆ, ਬਾਬਾ ਸਾਹਿਬ ਜਾਣਾ ਨਹੀਂ ਸੀ ਚਾਹੁੰਦੇ, ਬ੍ਰਹਮਦਾਸ ਜੀ ਦੇ ਡੇਰੇ ਕਿਉਂ ਆਏ?
ਹਾਏ ਹਾਏ, ਵਿਚਾਰਨ ਵਾਲੀ ਵਾਕਿਆ ਇਤਿਹਾਸ, ਇਤਿਹਾਸ ਹੈ।
ਇਹ ਗੱਲਾਂ ਵਿਚਾਰਨ ਵਾਲੀਆਂ ਹੈ। ਇਤਿਹਾਸ ਐਵੇਂ ਨਹੀਂ ਬਣਦੇ, ਇਤਿਹਾਸ ਬਣਦੇ ਆ ਕਿ ਬੋਲ ਜਿਹੜੇ ਯਾਦ ਰਹਿੰਦੇ ਆ।
ਹੂੰ,
ਟੱਕ ਤਾਂ ਮਿਟ ਜਾਣਾ, ਮੇਰੇ ਹੁਣ ਕੋਈ ਟੱਕ ਮਾਰਦੇ ਮਿਟ ਜਾਣਾ, ਪਰ ਬੋਲ ਜਿਹੜੇ ਆ ਵਿਚਾਰਧਾਰਾ ਦੇ ਉੱਤੇ ਉਹ ਜਿਹੜੇ ਯਾਦ ਰਹਿੰਦੇ ਆ। ਅੱਜ ਵਿਚਾਰਧਾਰਾ ਬਾਬਾ ਸਾਹਿਬ ਦੀ ਜਿਹੜੀ ਹੈ ਉਹਦੇ ਵਿੱਚ ਕਿਤੇ ਆਉਂਦਾ ਆ। ਇਹੋ ਹੀ ਗੱਲ ਮੰਗੂ ਰਾਮ ਜੀ ਕਰ ਰਹੇ ਸੀਗੇ। ਮੰਗੂ ਰਾਮ ਜੀ ਨੇ ਜੇ ਬਾਬਾ ਸਾਹਿਬ ਨੂੰ ਲੀਡਰ ਸਾਡਾ ਬਣਾਇਆ ਤੇ ਬਾਬਾ ਸਾਹਿਬ ਨੇ ਕੁਝ ਕਰਕੇ ਦਿਖਾਇਆ। ਜੇ ਹੁਣ ਅੱਜ ਦੇ ਅਸੀਂ ਲੀਡਰਾਂ ਨੂੰ ਵੋਟਾਂ ਪਾ ਕੇ ਚੁਣ ਦਿੰਦੇ ਆ ਤੇ ਮੁੜ ਕੇ ਆ ਜਾਂਦੇ ਪੰਜਾਂ ਸਾਲਾਂ ਬਾਅਦ, ਫੇਰ ਜੀ ਸਾਡੀ ਤਾਂ ਗੱਲ ਨਹੀਂ ਬਣੀ ਜੀ। ਗੱਲ ਕਿੰਨਾ ਕੁ ਟਾਈਮ ਲੱਗਦਾ ਹੁੰਦਾ? ਇਹ ਤਾਂ ਕੁਰਸੀਆਂ ਛੱਡਣੀਆਂ ਪੈਂਦੀਆਂ, ਤਿਆਗ ਕਰਨੇ ਪੈਂਦੇ ਆ। ਜੇ ਮੈਂ ਤੁਰਿਆ ਹੋਇਆ, ਮੈਂ ਕਿਸੇ ਤੇ ਅਹਿਸਾਨ ਨਹੀਂ ਕਰ ਰਿਹਾ, ਇਹ ਮੇਰਾ ਫਰਜ਼ ਬਣਦਾ। ਬਾਬਾ ਸਾਹਿਬ ਦਾ ਖਾਧਾ ਹੁਣ ਖਾ ਰਿਹਾ, ਤੇ ਜਿੰਨੀ ਦੇਰ ਤੱਕ ਸਾਹ ਆ ਉਨੀ ਦੇਰ ਤੱਕ ਖਾਣਾ। ਇਹ ਗੁਰੂਆਂ ਦੀ ਕਿਰਪਾ ਦੇ ਨਾਲ ਤੁਰਿਆ ਹੋਇਆ, ਗੁਰੂਆਂ ਦਾ ਬਹੁਤ ਆਸਰਾ ਹੈ। ਸੋ ਮੈਂ ਜ਼ਿਆਦਾ ਕੁਛ ਨਾ ਕਹਿੰਦਾ ਹੋਇਆ, ਮੈਂ ਡੇਰੇ ਦੀ ਜਿੰਨੀ ਵੀ ਸੰਗਤ ਆ ਸਾਰਿਆਂ ਦਾ ਬਹੁਤ ਬਹੁਤ ਧੰਨਵਾਦੀ ਹਾਂ। ਫਿਰ ਵੀ ਕਿਤੇ ਮੌਕਾ ਮਿਲਿਆ, ਮੇਲੇ ਦੇ ਉੱਤੇ ਪਤਾ ਲੱਗਾ ਤਾਂ ਜ਼ਰੂਰ ਆਵਾਂਗੇ। ਸੋ ਤੁਹਾਡੇ ਦਰਸ਼ਕਾਂ ਨੂੰ ਵੀ ਮੈਂ ਇਹੋ ਹੀ ਕਹਿਣਾ ਚਾਹੁੰਦਾ ਕਿ ਡੇਰਿਆਂ ਦੇ ਵਿੱਚ ਵੀ ਜਿੱਥੇ ਸਾਡੀ ਸੰਗਤ ਆ ਉੱਥੇ ਜਾ ਕੇ ਆਪਣੇ ਵਿਚਾਰਾਂ ਦਾ ਆਦਾਨ ਪ੍ਰਦਾਨ ਕਰਨਾ ਚਾਹੀਦਾ, ਤਾਂ ਹੀ ਸੰਗਤਾਂ ਨੂੰ ਵੀ ਪਤਾ ਲੱਗਣਾ ਵੀ ਕੀ ਅਸੀਂ ਕਰ ਰਹੇ ਹਾਂ ਤੇ ਕੀ ਨਹੀਂ ਕਰ ਰਹੇ। ਜੇਕਰ ਅਸੀਂ ਘਰਾਂ ਦੇ ਵਿੱਚ ਬੈਠ ਕੇ ਹੀ ਗੱਲਾਂ ਕਰਾਂਗੇ ਤੇ ਚਾਰ ਕੁ ਬੰਦੇ ਇਕੱਠੇ ਹੋ ਕੇ ਧਮਕੀਆਂ ਦੇਈ ਜਾਈਏ ਅਸੀਂ ਐਂ ਕਰ ਦੇਵਾਂਗੇ, ਤੇ ਹੁੰਦਾ ਕੁਝ ਵੀ ਨਹੀਂ। ਜੇ ਕਰਨ ਜੋਗੇ ਹੋਈਏ ਤਾਂ ਫਿਰ ਸਰਕਾਰਾਂ ਤਾਂ ਬੜੇ ਬੜੀਆਂ ਡਰ ਜਾਂਦੀਆਂ। ਇਸ ਕਰਕੇ ਸਾਨੂੰ ਏਕੇ ਦੀ ਲੋੜ ਹੈ, ਜਨ ਅੰਦੋਲਨ ਖੜਾ ਕਰਨ ਦੀ ਲੋੜ ਹੈ। ਜਨ ਅੰਦੋਲਨ ਲਈ ਜਿਹੜੇ ਆ ਉਹ ਪਾਵਰ ਆਫ ਸੋਸ਼ਲ ਯੂਨਿਟੀ ਤੁਰੀ ਹੋਈ ਹੈ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਖਾਸ ਕਰਕੇ ਮੈਂ ਗੱਦੀ ਨਸ਼ੀਨ ਸੰਤ ਜਸਪਾਲ ਜੀ, ਜਿਨ੍ਹਾਂ ਦੇ ਅੱਜ ਮੁੜ ਕੇ ਦੁਬਾਰਾ ਮੈਨੂੰ ਦਰਸ਼ਨ ਕਰਨ ਦਾ ਮੌਕਾ ਮਿਲਿਆ, ਸੋ ਫਿਰ ਮੌਕਾ ਕਿਤੇ ਮਿਲਿਆ, ਸਾਡੇ ਬ੍ਰਦਰ ਦਿਲਵਿੰਦਰ ਜੀ, ਜਿਨ੍ਹਾਂ ਨੇ ਆਪਣੇ ਸੁਨਹਿਰੀ ਮੁਲਾਕਾਤ ਕਿਤਾਬ ਲਿਖੀ ਹੈ, ਇਹ ਕਿਤਾਬ ਜਿਹੜਾ ਪੜ੍ਹਾਂਗੇ ਵੀ, ਇਹਦੇ ਤੋਂ ਕੀ ਸਿੱਖਿਆ ਮਿਲਦੀ ਹੈ, ਕੋਸ਼ਿਸ਼ ਕਰਾਂਗੇ। ਸੋ ਫਿਰ ਕਿਤੇ ਮੌਕਾ ਮਿਲਿਆ ਤੇ ਆਪਾਂ ਫਿਰ ਆਵਾਂਗੇ। ਨਾਲ ਦੀ ਨਾਲ ਮੈਂ ਸੰਗਤ ਜਿਹੜੀ ਸੁਣ ਰਹੀ ਹੈ, ਮੈਂ ਬੇਨਤੀ ਕਰਦਾ, ਆਪਣੇ ਵਿਚਾਰਾਂ ਨੂੰ ਚੇਂਜ ਕਰਨ ਦੀ ਲੋੜ ਕੀ ਹੁੰਦੀ ਹੈ? ਸਿਰਫ ਵਿਚਾਰ ਬਦਲਣ ਦੀ ਲੋੜ ਹੈ, ਕਿਉਂਕਿ ਕਿਸੇ ਨੇ ਲਿਖਿਆ, ਮਾ ਪਾਗਲ ਮਲੂਕ ਚੰਦ ਜੀ ਨੇ, ਜਾਗ ਅਛੂਤਾ ਸੁੱਤਿਆ ਤੇਰੀ ਮੰਜ਼ਿਲ ਡਾਢੀ ਏ, ਦੂਰ ਚਲੇ ਗਏ ਸਾਥੀ ਤੂੰ ਕਿਉਂ ਰਹਿ ਗਿਆ ਫਾਡੀਏ, ਸਮਾਂ ਆਵਾਜ਼ਾਂ ਮਾਰੇ ਸੁਣਦਾ ਨਹੀਂ ਕੰਗਾਲਾਂ ਨੂੰ, ਬਦਲ ਗਈ ਸਭ ਦੁਨੀਆ ਤੂੰ ਵੀ ਬਦਲ ਖਿਆਲਾਂ ਨੂੰ। ਆਪਾਂ ਨੂੰ ਖਿਆਲ ਬਦਲਣਾ ਪੈਣਾ, ਦੁਨੀਆ ਸਾਰੀ ਬਦਲ ਦੇਵਾਂਗੇ। ਸੋ ਬੇਨਤੀ ਹੈ ਮੇਰੀ ਸੰਗਤ ਨੂੰ, ਜਿੱਥੇ ਵੀ ਕਿਤੇ ਮੌਕਾ ਮਿਲਦਾ, ਮੇਰੀ ਗਿਆਰਾਂ ਤਰੀਕ ਨੂੰ ਉੱਪਲ ਖਾਲਸਾ ਦੇ ਵਿੱਚ ਮੀਟਿੰਗ ਆ, ਅੱਜ ਮੇਰੀ ਨਕੋਦਰ ਦੇ ਵਿੱਚ ਮੀਟਿੰਗ ਆ। ਤੁਹਾਨੂੰ ਵੀ ਮੈਂ ਬੇਨਤੀ ਕਰਦਾ ਕਿ ਆਪਣੇ ਮੁਹੱਲੇ ਦੇ ਵਿੱਚ, ਆਪਣੇ ਪਿੰਡ ਦੇ ਵਿੱਚ, ਆਪਣੇ ਸ਼ਹਿਰ ਦੇ ਵਿੱਚ, ਜਿੱਥੇ ਵੀ ਕਿਤੇ ਮੌਕਾ ਮਿਲਦਾ, ਇੱਕ ਵਾਰੀ ਵਿਚਾਰ ਸੁਣਨ ਦੀ ਕੋਸ਼ਿਸ਼ ਕਰੋ। ਜੇ ਚੰਗੇ ਲੱਗੇ ਤਾਂ ਨਾਲ ਰਲ ਜਾਓ, ਨਹੀਂ ਤਾਂ ਅਸੀਂ ਕਿਸੇ ਨੂੰ ਜ਼ਰੂਰੀ ਨਹੀਂ ਕਹਿੰਦੇ ਕਿ ਤੁਸੀਂ ਸਾਡੇ ਨਾਲ ਜੁੜੋ। ਸੋ ਸਾਰਿਆਂ ਨੂੰ ਜੈ ਭੀਮ, ਜੈ ਭਾਰਤ, ਜੈ ਸੰਤਾਂ ਦੀ, ਜੈ ਗੁਰਦੇਵ, ਧੰਨ ਗੁਰਦੇਵ।
ਸੋ ਦੋਸਤੋ, ਸ਼੍ਰੀ ਫਕੀਰ ਚੰਦ ਜੱਸਲ ਸਾਹਿਬ ਉਹਨਾਂ ਨੇ ਬੜੇ ਕੀਮਤੀ ਵਿਚਾਰ ਜਿਹੜੇ ਨੇ ਉਹ POSU-NAMA YouTube channel ਦੇ ਨਾਲ ਸਾਂਝੇ ਕੀਤੇ ਨੇ ਔਰ ਸਿਰਫ ਸਿਰਫ ਸਾਡੇ ਲੋਕਾਂ ਨੂੰ ਆਪਣੀ ਤਾਕਤ ਦੀ ਪਹਿਚਾਣ ਕਰਨ ਦੀ ਜ਼ਰੂਰਤ ਹੈ ਔਰ ਖਾਸ ਕਰਕੇ ਲੋਕ ਸਭਾ ਦੀ ਇਲੈਕਸ਼ਨ ਆ ਗਈ ਹੈ, ਪਰਖਣ ਦੀ ਜ਼ਰੂਰਤ ਹੈ ਉਹਨਾਂ ਲੋਕਾਂ ਨੂੰ ਜੋ ਇਸ ਵਾਰ ਵੀ ਬਹੁਤ ਸਾਰੇ ਵਾਅਦੇ ਕਰਨਗੇ। ਔਰ ਜਿਵੇਂ ਵੀਰ ਜੀ ਨੇ ਗੱਲ ਕੀਤੀ ਸੀ ਕਿ ਪੰਜੇ ਉਂਗਲਾਂ ਕਦੇ ਬਰਾਬਰ ਨਹੀਂ ਹੁੰਦੀਆਂ, ਚੰਗੇ ਵੀ ਨੇ, ਬੁਰੇ ਵੀ ਨੇ। ਜੱਸਲ ਸਾਹਿਬ ਨੇ ਉਸ ਗੱਲ ਨੂੰ ਹੋਰ ਅੱਗੇ ਕੀਤਾ ਕਿ ਜ਼ਿਆਦਾ ਜਿਹੜੇ ਨੇ ਉਹ ਮਤਲਬ ਬਹੁਤ ਅੱਛੇ ਨੇ ਔਰ ਜਿਹੜੇ ਮਤਲਬ ਕਹਿ ਸਕਦੇ ਹਾਂ ਕਿ ਕੁਝ ਅੱਛੇ ਨੇ, ਉਹਨਾਂ ਦੀ ਗਿਣਤੀ ਜਿਹੜੀ ਬਹੁਤ ਘੱਟ ਹੈ। ਖੈਰ, ਇਹਨਾਂ ਗੱਲਾਂ ਤੋਂ ਕਿਸ ਤਰ੍ਹਾਂ ਦਾ ਤੁਹਾਨੂੰ ਲੱਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ, ਭਵਿੱਖ ਦੇ ਵਿੱਚ ਆਪਾਂ ਕਿੱਥੇ ਖੜੇ ਹਾਂ, ਕਿੱਥੇ ਸਟੈਂਡ ਕਰ ਰਹੇ ਹਾਂ? ਕੈਮਰਾਮੈਨ ਵਿਸ਼ਨੂੰ ਦੇ ਨਾਲ ਮੈਂ ਸੋਮ ਸਹੋਤਾ, ਡੇਰਾ ਬਾਬਾ ਬ੍ਰਹਮ ਦਾਸ ਜੀ ਫਿਲੌਰ ਤੋਂ ਬਕਾਇਦਾ ਤੌਰ ਤੇ ਤੁਹਾਡੇ ਨਾਲ।